ਸਿਟੀ ਕਲੱਬ ਫਗਵਾੜਾ ਦੀ ਚੋਣ ਪ੍ਰੀਜ਼ਾਈਡਿੰਗ ਅਫਸਰ ਤਹਿਸੀਲਦਾਰ ਜਸਵੀਰ ਸਿੰਘ ਦੀ ਅਗਵਾਈ ਹੇਠ ਸਿਟੀ ਕਲੱਬ ਵਿਖੇ ਮੁਕੰਮਲ ਹੋਈ। ਇਹਨਾਂ ਚੋਣਾਂ ਵਿੱਚ ਕੁੱਲ ਤਿੰਨ ਸੌ ਇਕਾਨਵੇਂ ਵੋਟਾਂ ਵਿੱਚੋਂ ਤਿੰਨ ਸੌ ਬਤਾਲੀ ਵੋਟਾਂ ਪੋਲ ਹੋਈਆਂ, ਜਿਸ ਵਿੱਚ Progressive Group for City Club Phagwara the team ਦੇ ਵਾਈਸ ਪ੍ਰਧਾਨ ਪਰਮਜੀਤ ਸਿੰਘ ਖੁਰਾਨਾ, ਸਕੱਤਰ ਧਰਮਿੰਦਰ ਕੁਮਾਰ ਟੋਨੀ, ਖਜ਼ਾਨਚੀ ਰਕੇਸ਼ ਬਾਂਗਾ, ਜੁਆਇੰਟ ਸੈਕਟਰੀ ਅਗਮ ਪਰਾਸ਼ਰ, ਐਗਜ਼ੀਕਿਊਟਿਵ ਮੈਂਬਰ ਹਰਨੀਤ ਸਿੰਘ, ਰਮਨ ਨਹਿਰਾ, ਸੁਸ਼ੀਲ ਸ਼ਰਮਾ, ਸਤਨਾਮ ਰਾਣਾ, ਸਮੀਰ ਕਾਲੜਾ, ਨਵਦੀਪ ਕੇ ਬੰਗਾ ਨੇ ਸਿਟੀ ਕਲੱਬ ਦੀ ਟੀਮ ਲਈ ਚੋਣ ਲੜੀ। ਦੂਜੇ ਪਾਸੇ ਰਾਈਜ਼ ਫਾਰ ਚਾਂਸ ਵੱਲੋਂ ਵਾਈਸ ਪ੍ਰਧਾਨ ਵਜੋਂ ਹਰਦੀਪ ਸਿੰਘ ਦੀਪਾ, ਜਨਰਲ ਸਕੱਤਰ ਵਿਵੇਕ ਹਾਂਡਾ, ਜੁਆਇੰਟ ਸਕੱਤਰ ਡਾਕਟਰ ਗਗਨ ਗੈਂਦ, ਕੈਸ਼ੀਅਰ ਮੁਕੇਸ਼ ਗੋਇਲ, ਐਗਜ਼ੀਕਿਊਟਿਵ ਮੈਂਬਰ ਅਜੇ ਓਰੀ, ਸੁਨੀਲ ਚੰਮ, ਮਹੇਸ਼ ਬਾਂਗਾ, ਰਾਹੁਲ ਵਾਲੀਆ, ਰਮਨ ਕੁਮਾਰ, ਗੁਰਵਿੰਦਰ ਸਿੰਘ ਵਾਹੜਾ ਨੇ ਚੋਣ ਲੜੀ। ਇਸ ਮੌਕੇ ਸਿਟੀ ਕਲੱਬ ਦੇ ਕੁੱਲ ਤਿੰਨ ਸੌ ਇਕਾਨਵੇਂ ਮੈਂਬਰਾਂ ਵਿੱਚੋਂ ਤਿੰਨ ਸੌ ਬਤਾਲੀ ਵੋਟਾਂ ਪਈਆਂ। ਇਹਨਾਂ ਦਾ ਰਿਜ਼ਲਟ ਮਾਨਯੋਗ ਹਾਈ ਕੋਰਟ ਵਿਖੇ ਪਾਈ ਗਈ ਪਟੀਸ਼ਨ, ਜਿਸ ਦਾ ਜਵਾਬ ਦਸ ਸਤੰਬਰ ਨੂੰ ਆਵੇਗਾ, ਉਸ ਤੋਂ ਬਾਅਦ ਹੀ ਗਿਣਤੀ ਹੋਵੇਗੀ ਅਤੇ ਪਤਾ ਲੱਗੇਗਾ Progressive Group for City Club ਜੇਤੂ ਰਿਹਾ ਜਾਂ ਰਾਈਜ਼ ਫਾਰ ਚਾਂਸ। ਇਸ ਮੌਕੇ ਜੋਗਿੰਦਰ ਸਿੰਘ ਮਾਨ, ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਅਸ਼ੋਕ ਕੁਲਥਮ, ਰਣਜੀਤ ਸਿੰਘ ਖੁਰਾਨਾ, ਮੋਹਨ ਸਿੰਘ ਗਾਂਧੀ, ਗੁਰਦੀਪ ਸਿੰਘ ਕੰਗ, ਤੇਜਸਵੀ ਭਾਰਦਵਾਜ, ਅਸ਼ੋਕ ਪਰਾਸ਼ਰ, ਦਵਿੰਦਰ ਕੁਲਥਮ, ਤਰਨਜੀਤ ਸਿੰਘ ਬੰਟੀ ਵਾਲੀਆ, ਜਤਿੰਦਰ ਸਿੰਘ ਕੁੰਦੀ, ਅਸ਼ੋਕ ਸੇਠੀ, ਨਰੇਸ਼ ਭਾਰਦਵਾਜ, ਤਜਿੰਦਰ ਬਾਵਾ, ਗੁਰਦੀਪ ਸਿੰਘ ਖੇੜਾ, ਸਵਰਨਕਾਰ ਸੰਘ ਫਗਵਾੜਾ ਦੇ ਪ੍ਰਧਾਨ ਜਗਜੀਤ ਸਿੰਘ ਜੋੜਾ, ਸੋਨੀ ਜੋੜਾ, ਦਮਨਜੀਤ ਸਿੰਘ ਜੋੜਾ, ਬਲਵਿੰਦਰ ਠਾਕੁਰ, ਡਿਪਟੀ ਮੇਅਰ ਵਿੱਕੀ ਸੂਦ, ਗੁਰਦੀਪ ਸਿੰਘ ਦੀਪਾ, ਜਰਨੈਲ ਸਿੰਘ ਵਾਹਦ, ਮੇਅਰ ਰਾਮਪਾਲ ਉੱਪਲ ਆਦਿ ਹਾਜ਼ਰ ਸਨ। ਹੋਰ ਜਾਣਕਾਰੀ ਭਰਪੂਰ ਖਬਰਾਂ ਦੇਖਣ ਲਈ ਸਟਾਰ ਵਿਜੇ ਸੱਚ ਦਾ ਪ੍ਰਤੀਕ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੁੜੇ ਰਹੋ ਨਵੀਆਂ ਜਾਣਕਾਰੀਆਂ ਦੇ ਨਾਲ। ਦੇਖੋ।
ਅੱਜ ਅੱਠ ਤਰੀਕ ਦਿਨ ਸ਼ੁੱਕਰਵਾਰ ਸਿਟੀ ਕਲੱਬ ਦੇ ਜਿਹੜੇ ਇਲੈਕਸ਼ਨ ਕਾਫੀ ਜ਼ੋਰਾਂ ਤੇ ਪਿੱਛੇ ਰਿਹਾ ਇਹਦਾ ਪੂਰੇ ਸ਼ਹਿਰ ਦੇ ਵਿੱਚ, ਅੱਜ ਜਿਹੜੇ ਉਹਦੇ ਇਲੈਕਸ਼ਨ ਹੋਣ ਜਾ ਰਹੇ ਆ, ਜਿਹਦੇ ਵਿੱਚ ਹੁਣ ਤੱਕ ਤਕਰੀਬਨ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਵੋਟਾਂ ਪੈ ਚੁੱਕੀਆਂ ਨੇ ਔਰ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਇਹ VOTING ਦਾ ਅੱਜ ਕੰਮ ਕੀਤਾ ਆ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਇੱਥੇ ਕੋਈ ਵੀ ਝਗੜਾ, ਕੋਈ ਕਿਸੇ ਤਰ੍ਹਾਂ ਦੀ ਕੋਈ ਨਹੀਂ, ਬੜਾ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਹੋ ਰਿਹਾ। ਪ੍ਰਸ਼ਾਸਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਮੈਂ ਦੋਨਾਂ ਟੀਮਾਂ ਨੂੰ, ਹੈ ਤਾਂ ਸਾਰੇ ਆਪਣੇ ਪਰਿਵਾਰ ਆ, ਫਗਵਾੜਾ ਪਰਿਵਾਰ ਆ ਇਹ ਸਾਰਾ, ਉਹਨਾਂ ਨੂੰ ਬੈਸਟ ਵਿਸ਼ਿਜ਼ ਦਿੰਦਾ ਆ ਵੀ ਉਹ ਜਿੱਤ ਕੇ ਆਉਣ ਔਰ ਸਿਟੀ ਕਲੱਬ ਦਾ ਬਹੁਤ ਵਧੀਆ ਢੰਗ ਨਾਲ ਉਹਦੀ ਦੇਖਭਾਲ ਅੱਗੇ ਤੋਂ ਕਰਨ, ਜਿਹੜਾ ਕਿ ਸਾਡਾ ਸਿਟੀ ਕਲੱਬ ਜੋ ਆਪਾਂ ਸਾਰੇ ਸ਼ਹਿਰ ਨੂੰ ਜ਼ੁਬਾਨ ਕੀਤੀ ਆ ਵੀ ਇਹਨੂੰ ਸੋਹਣੇ ਢੰਗ ਨਾਲ ਜਲੰਧਰ ਲੁਧਿਆਣੇ ਦੀਆਂ ਕਲੱਬਾਂ ਦੇ ਨਾਲ ਮੁਕਾਬਲੇ ਨਾਲ ਬਣਾਉਣੀ ਆ, ਉਹ ਬਣਾਉਣ। ਮੈਂ ਇੱਕ ਵਾਰ ਤੋਂ ਫੇਰ ਦੋਨਾਂ ਟੀਮਾਂ ਨੂੰ ਬੈਸਟ ਵਿਸ਼ਿਜ਼ ਦਿੰਦਾ ਹਾਂ।
ਪਹਿਲੇ ਦਿਨ ਤੋਂ ਹੀ ਤੁਸੀਂ ਸਿਟੀ ਕਲੱਬ ਦੀ ਜਿਹੜੀ ਪ੍ਰੋਬਲਮਸ ਆ ਉਹਨੂੰ ਲੋਕਾਂ ਸਾਹਮਣੇ ਲਿਆਂਦੇ ਰਹੇ ਹੋ ਤੇ ਹੁਣ ਕੀ ਉਮੀਦ ਲਗਾ ਰਹੇ ਹੋ?
ਨਹੀਂ, ਉਮੀਦ ਮੈਨੂੰ ਦੋਨਾਂ ਟੀਮਾਂ ਤੇ ਆ। ਦੋਨਾਂ ਟੀਮਾਂ ਦੇ ਵਿੱਚ ਬਹੁਤ ਹੀ ਵਧੀਆ ਜੁਝਾਰੂ ਮੈਂਬਰ ਨੇ ਔਰ ਬਹੁਤ ਅੱਛੇ ਢੰਗ ਨਾਲ ਇਹ ਕਲੱਬ ਨੂੰ ਅੱਗੋਂ ਸੁਧਾਰ ਕਰਨਗੇ ਦਾ।
ਫਗਵਾੜਾ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦੇ ਵਿੱਚ ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ ਹੈ, because of ਜਦ ਵੀ ਇਲੈਕਸ਼ਨ ਆਉਂਦੀਆਂ ਤੇ ਸਾਨੂੰ ਮੈਂਬਰਾਂ ਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਸਾਡੀ ਕਲੱਬ ਦੀ ਨੁਹਾਰ ਬਦਲਣ ਜਾ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਦੀ ਤਬਦੀਲੀ ਦੀ ਲੋੜ ਸੀ। ਜਿਹੜੇ ਬਹੁਤ ਹੀ ਸੂਝਵਾਨ ਹੈ ਸਾਰੇ ਅਹੁਦੇਦਾਰ ਸਾਹਿਬਾਨ, ਅਸੀਂ ਸਾਰੇ ਇੱਕੋ ਹਾਂ, ਸਾਰੇ ਇਕੱਠੇ ਹਾਂ। ਬੜੇ ਕਿ ਸੂਝਵਾਨ ਇਸ ਵਾਰੀ ਕੈਂਡੀਡੇਟ ਸੀਗੇ ਤੇ ਹਰ ਕੈਂਡੀਡੇਟ ਜਿਹੜਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ, ਉਹਨੂੰ ਇਹ ਫੁੱਲ ਕੌਨਫੀਡੈਂਸ ਹੁੰਦਾ ਕਿ ਮੈਂ ਪਹਿਲੇ ਹੋਏ ਪਹਿਲੇ ਅਹੁਦੇਦਾਰ ਨਾਲੋਂ ਬੈਟਰ ਕੰਮ ਕਰਾਂਗਾ। ਸੋ ਕਲੱਬ ਲਈ ਬਹੁਤ ਬੈਟਰਮੈਂਟ ਹੋ ਰਹੀ ਆ ਤੇ ਮੇਰੀ ਇੱਕ ਇਹਨਾਂ ਅਹੁਦੇਦਾਰ ਸਾਹਿਬਾਨ ਜੋ ਕੈਂਡੀਡੇਟ ਨੇ, ਦੇਖੋ ਜਿੱਤ ਹਾਰ ਬਣੀ ਹੈ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ। ਇਹਨਾਂ ਨੂੰ ਇੱਕੋ ਹੀ ਅਸੀਂ ਰਿਕੁਐਸਟ ਕਰਦੇ ਹਾਂ, ਭਾਵੇਂ ਆਪਾਂ ਜਿੱਤੀਏ ਚਾਹੇ ਹਾਰੀਏ, ਜਿੱਦਾਂ ਤੁਸੀਂ ਜਜ਼ਬੇ ਦੇ ਨਾਲ ਇਸ ਇਲੈਕਸ਼ਨ ਨੂੰ ਲੜਨ ਲਈ ਅੱਗੇ ਆਏ ਆ, ਇਸੇ ਤਰ੍ਹਾਂ ਕਲੱਬ ਦੇ ਵਿੱਚ ਡਟ ਕੇ ਦੋ ਤਿੰਨ ਸਾਲ ਲਾ ਦਿਓ ਤੇ ਸਾਡੀ ਕਲੱਬ ਦਾ ਦੁਨੀਆ ਦੇ ਵਿੱਚ ਇੱਕ ਨਾਮ ਹੋਏਗਾ। ਧੰਨਵਾਦ, thank you very much.
ਕਿਹੋ ਜਿਹਾ ਉਤਸ਼ਾਹ ਅੱਜ ਦੇਖਣ ਲਈ ਮਿਲ ਰਿਹਾ, ਉਹ ਗੱਲਬਾਤ ਕਰਦੇ ਹਾਂ। ਉਮੇਸ਼ ਬੰਗਾ ਜੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ?
ਦੇਖੋ ਜੀ, ਸਾਡੀ ਤਾਂ ਜਿਹੜੀ ਨਵੀਂ ਟੀਮ ਬਣੀ ਆ, ਲੋਕਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੀ ਨਵੀਂ ਟੀਮ ਮੂਹਰੇ ਆ ਰਹੀ ਆ। ਮੈਂ ਹੁਣੀ ਅੰਦਰ ਗਿਆ ਸੀ ਤੇ ਲੋਕਾਂ ਨੂੰ ਇੰਨਾ ਉਤਸ਼ਾਹ ਵਾ, ਵੀਹ ਤੋਂ ਪੱਚੀ ਬੰਦੇ ਦੇਖੋ ਖੜੇ ਆ ਤੇ ਮੈਂ ਤਾਂ ਉਹਨਾਂ ਦਾ ਪਹਿਲਾਂ ਸ਼ੁਕਰੀਆ ਕਰਦਾ ਵਾਂ ਜਿਹੜਾ ਕੀਮਤੀ ਟਾਈਮ ਕੱਢ ਕੇ ਸਾਨੂੰ ਵੋਟ ਦੇਣ ਆਏ ਆ। ਉਹਨਾਂ ਦਾ ਉਤਸ਼ਾਹ ਤਾਂ ਵਾ ਕਿਉਂਕਿ ਸਾਡੀ ਨਵੀਂ ਟੀਮ ਮੂਹਰੇ ਆ ਰਹੀ ਆ, ਕਿਉਂਕਿ
ਸਿਟੀ ਕਲੱਬ ਦੀਆਂ ਇਲੈਕਸ਼ਨ ਚੱਲ ਰਹੀਆਂ ਨੇ, ਗੱਲ ਕਰਦੇ ਹਾਂ ਬਾਦ ਸਾਹਿਬ ਨਾਲ, ਇਹ ਵੀ ਇੱਥੇ ਆਏ ਨੇ। ਕਿਹੋ ਜਿਹਾ ਲੱਗ ਰਿਹਾ ਜੀ ਬਾਦ ਸਾਹਿਬ?
ਮੈਨੂੰ ਪਹਿਲੀ ਗੱਲ ਤਾਂ ਇਹ ਬੜਾ ਅੱਛਾ ਲੱਗਾ। ਪਹਿਲਾਂ ਤਾਂ ਅਸਲ ਚਾਹੀਦਾ ਸੀ ਵੀ ਇੱਕ ਸ਼ਹਿਰ ਬੜਾ ਛੋਟਾ ਜਿਹਾ, ਇੱਥੇ ਕੋਈ ਫਰਕ ਨਹੀਂ ਆ, ਕਾਂਗਰਸੀ, ਅਕਾਲੀ ਦਲ ਜਾਂ ਕੌਣ ਆ ਕੀ ਨਹੀਂ ਆ, ਕਿਸੇ ਦਾ ਕੋਈ ਫਰਕ ਨਹੀਂ ਆ। ਅੱਜ ਤੱਕ ਜਿੰਨੀ ਦੇਰ ਅਸੀਂ ਸਿਆਸਤ ਕੀਤੀ ਆ, ਉੱਨੀ ਸੌ ਇਕਹੱਤਰ ਬਹੱਤਰ ਤੋਂ ਲੈ ਕੇ ਅੱਜ ਤੱਕ ਅਸੀਂ ਕਦੇ ਨਹੀਂ ਦੇਖਿਆ ਜੱਫੀਆਂ ਪਾ ਕੇ ਤੁਰੇ ਰਹੀਦਾ, ਇੱਕੋ ਸਟੇਜ ਤੇ ਬੋਲ ਲੈਣਾ, ਕਿਸੇ ਦੇ ਪਰਸਨਲ ਕੋਈ ਮਤਲਬ ਅਟੈਕ ਨਹੀਂ ਕਰਨਾ ਤੇ ਉਹਦੇ ਬਾਅਦ ਫਿਰ ਮੁੜ ਕੇ ਇਕੱਠਿਆਂ ਹਰ ਫੰਕਸ਼ਨ ਤੇ, ਵਿਆਹ ਸ਼ਾਦੀ ਤੇ ਜਾਣਾ ਔਰ ਸਤਿਕਾਰ ਕਰਨਾ। ਮੈਨੂੰ ਯਾਦ ਹੈ ਇੱਕ ਦਫਾ ਮੈਂ ਮਾਨ ਸਾਹਿਬ ਨੂੰ ਕਿਹਾ, ਉਹ ਕਹਿੰਦਾ ਕਿਹਨੂੰ ਟਿਕਟ ਨੂੰ? ਮੈਂ ਕਿਹਾ ਯਾਰ ਟਿਕਟ ਤਾਂ ਮਿਲਣੀ ਤੈਨੂੰ, ਅਸੀਂ ਚਾਹੁੰਦੇ ਸੋਢੀ ਨੂੰ ਮਿਲ ਜਾ ਟਿਕਟ। ਕਹਿੰਦਾ ਕੀ ਗੱਲ? ਮੈਂ ਕਿਹਾ ਸਾਨੂੰ ਉਹਨੂੰ ਜਿੱਤਣਾ ਬੜਾ ਸੌਖਾ, ਤੇਰੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਆ। ਫਿਰ ਮੇਰਾ ਦੋਸਤ ਕਾਹਦਾ? ਮੈਂ ਕਿਹਾ ਮੈਂ ਤਾਂ ਆਪਣਾ ਦੇਖਣਾ, ਤੇਰੀ ਦੋਸਤੀ ਥੋੜ੍ਹਾ ਦੇਖਣੀ ਆ। ਸੋ ਅਸੀਂ ਤਾਂ ਇੱਥੇ ਇੱਥੇ ਤੱਕ ਵੀ ਮਤਲਬ ਮਖੌਲ ਕਰ ਕੁਰੀ ਦਾ। ਹੁਣ ਦਾ ਹਾਲਾਤ ਹੀ ਬਦਲ ਗਿਆ, ਦੁਸ਼ਮਣ ਬਣ ਜਾਂਦੇ, ਦੁਸ਼ਮਣ ਨਹੀਂ ਬਣਨਾ ਚਾਹੀਦਾ। ਪਹਿਲਾਂ ਤਾਂ ਜੀ ਸਰਬਸੰਮਤੀ ਨਾਲ ਹੋ ਜਾਂਦਾ। ਇਹਦਾ ਮਤਲਬ ਕਲੱਬ ਦਾ ਇਹ ਆ ਕਿ ਸਾਰੇ ਦਿਨ ਦਾ ਆਪਾਂ ਜਿਹੜੇ ਥੱਕੇ ਟੁੱਟੇ ਹੁੰਦੇ ਆ, ਮਨ ਤੇ ਬੋਝ ਹੁੰਦੇ ਆ, ਉਹ ਸਾਰੇ ਦੂਰ ਕਰਨ ਲਈ ਆਪਾਂ ਇੱਥੇ ਆਉਂਦੇ ਆ।
ਬਹੁਤ ਅੱਛੇ ਤਰੀਕੇ ਨਾਲ ਅ, ਸਾਡੇ ਵੋਟਰਾਂ ਨੇ, ਮੈਂਬਰਾਂ ਨੇ ਵੋਟ ਪਾਈ ਹੈਗੀ ਆਪਣੀ। ਤਿੰਨ ਸੌ ਇਕਾਨਵੇਂ ਦੇ ਵਿੱਚੋਂ ਤਿੰਨ ਸੌ ਬਤਾਲੀ ਵੋਟਾਂ ਜਿਹੜੀਆਂ ਅੱਜ ਪੋਲ ਹੋਈਆਂ ਹੈਗੀਆਂ। ਪੋਲ ਹੋਣ ਦੇ ਬਾਅਦ ਇਹ ਜਿਹੜੇ ਬਕਸੇ ਹੈਗੇ, ਇਹ ਸੀਲ ਹੋਣੇ ਹੈਗੇ। ਇਹ ਸੀਲ ਹੋ ਕੇ ਬਕਸੇ ਕਿੱਥੇ ਰੱਖਣੇ ਹੈਗੇ, ਮੇਨ ਜਿਹੜਾ ਸਵਾਲ ਇਹ ਹੈਗਾ ਕਿ ਸਾਨੂੰ ਸਿਰਫ ਇਹ ਹੈਗਾ ਵੀ ਇਹ ਜਿਹੜੇ ਸੀਕ੍ਰੇਟ ਜਿਹੜਾ ਹੈਗਾ, ਜਿਹੜੇ ਇਹਦਾ ਸਟਰੋਂਗ ਰੂਮ ਜਿੱਥੇ ਵੀ ਰੱਖਣਾ ਹੈਗਾ, ਕਿ ਉਹ ਵਾਕਈ ਸੇਫ ਹੈਗਾ ਵਾ।
ਕਿ ਜੋ ਵ- ਵੋਟਾਂ ਅੰਦਰ ਪਈਆਂ ਹੈਗੀਆਂ, ਉਹ ਸੀਕ੍ਰੇਟ ਵੋਟ ਨਹੀਂ ਪਈ ਹੈਗੀ। ਉਹ ਕੋਈ ਵੀ ਬੰਦਾ ਇਹਨਾਂ ਦਾ ਦੇਖ ਸਕਦਾ ਹੈਗਾ ਵੀ ਕਿਹੜੀ ਵੋਟ ਕਿਹੜੇ ਬੰਦੇ ਨੇ ਕਿਸ ਨੂੰ ਪਾਈ ਹੈਗੀ ਆ। ਉਹਦੇ ਨਾਲ ਸਾਡੇ ਜਿਹੜੇ ਲੀਗਲ ਦੇ ਐਡਵੋਕੇਟ ਹੈਗੇ ਆ ਲੋਕੇਸ਼ ਨਾਰੰਗ ਜੀ, ਉਹ ਤੁਹਾਨੂੰ ਇਹਦੇ ਬਾਰੇ ਪੂਰਾ ਦੱਸਣਗੇ। ਇਹਨਾਂ ਨੇ ਉੱਥੇ ਅਫਸਰਾਂ ਦੇ ਨਾਲ ਗੱਲ ਵੀ ਕੀਤੀ ਹੈਗੀ, ਤਹਿਸੀਲਦਾਰ ਸਾਹਿਬ ਨਾਲ, ਐਸਐਚਓ ਸਾਹਿਬ ਨਾਲ, ਜਿਹੜਾ ਪ੍ਰੋਸੀਡਿੰਗ ਅਫਸਰ ਹੈਗਾ ਉਹਨਾਂ ਨਾਲ ਵੀ। ਪੂਰੀ ਜਿਹੜੀ ਜਾਣਕਾਰੀ ਹੈ ਇਹ ਤੁਹਾਨੂੰ ਅਮ, ਦੇਣਗੇ।
ਹਾਂਜੀ ਸਰ।
ਦੇਖੋ, ਜੇ ਸਿਟੀ ਕਲੱਬ ਫਗਵਾੜਾ ਦੀ ਜਿਹੜੀ ਅੱਜ ਚੋਣਾਂ ਹੋ ਰਹੀਆਂ, ਉਹਦੇ 'ਚ ਜਿਹੜਾ ਬੈਲਟ ਪੇਪਰ ਆ, ਬੈਲਟ ਪੇਪਰ ਦੇ ਉੱਪਰ ਵੀ ਸੀਰੀਅਲ ਨੰਬਰ ਆ ਤੇ ਜਿਹੜਾ ਨੀਚੇ ਵੀ ਸੀਰੀਅਲ ਨੰਬਰ ਆ, ਔਰ ਬੈਲਟ ਪੇਪਰ ਦੀ ਰਸੀਦ ਦੇ ਉੱਪਰ ਜਿਹੜਾ ਵੋਟ ਕਾਸਟ ਕਰਨ ਵਾਲਾ ਅ, ਕੈਂਡ ਜਾਂਦਾ ਵਾ, ਉਹਦੇ ਸਾਈਨ ਕਰਵਾਏ ਜਾ ਰਹੇ ਆ, ਜਦਕਿ ਇਹ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਗੇਂਸਟ ਆ, ਜਿੰਨੀ ਕਿ ਮੈਨੂੰ ਇਸ ਚੀਜ਼ ਦੀ ਨੌਲੇਜ ਆ, ਕਿਉਂਕਿ ਉਹਦੇ ਨਾਲ ਆਇਡੈਂਟੀਟੀ ਡਿਸਕਲੋਜ਼ ਹੋ ਜੂਗੀ। ਸਪੋਜ਼ ਮੇਰਾ ਦਸ ਨੰਬਰ ਬੈਲਟ ਤੇ ਸਾਈਨ ਕਰਿਆ ਆ ਤੇ ਜਦੋਂ ਉਹਨਾਂ ਕ੍ਰਾਸ ਮੈਚ ਕੀਤਾ ਜਾਊਗਾ, ਪਤਾ ਲੱਗ ਜਾਊਗਾ ਕਿ ਮੈਂ ਕਿਹਨੂੰ ਵੋਟ ਪਾਈ ਆ। ਤੇ ਇਸ ਲਈ ਮੈਂ ਅੰਦਰ ਇਸ ਬਾਬਤ ਆਪਣਾ ਇਤਰਾਜ਼ ਜਤਾਇਆ ਔਰ ਮੇਰੇ ਇਤਰਾਜ਼ ਤੇ ਉਹਨਾਂ ਨੇ ਸਹਿਮਤੀ ਵੀ ਜਤਾਈ ਆ। ਤਹਿਸੀਲਦਾਰ ਸਾਹਿਬ ਨੇ ਔਰ ਬਾਕੀ ਸਾਰਿਆਂ ਨੇ ਇਸ ਤੇ ਸਹਿਮਤੀ ਜਤਾਈ ਆ ਔਰ ਮੈਂ ਆਪਣੀ ਵੋਟ ਬਿਨਾਂ ਸਾਈਨ ਬੈਲਟ ਪੇਪਰ ਤੇ ਕੀਤੇ ਕਾਸਟ ਕੀਤੀ ਆ। ਇਹ ਜਿਹੜਾ ਵਾ, ਇਹਦੇ ਨਾਲ ਜਿਨ੍ਹਾਂ ਨੇ ਵੀ ਵੋਟ ਪਾਈ ਆ, ਉਹਦੀ ਸੀਕ੍ਰੇਸੀ ਕਿਸੇ ਵੀ ਟਾਈਮ ਲੀਕ ਹੋ ਸਕਦੀ ਆ। ਇਹ ਥੋੜਾ ਜਿਹਾ ਇੱਥੇ ਮੈਨੂੰ ਇਹ ਚੀਜ਼ ਠੀਕ ਨਹੀਂ ਲੱਗੀ, ਮੈਂ ਇਸ ਤੇ ਇਤਰਾਜ਼ ਜਤਾਇਆ ਤੇ ਉਹਨਾਂ ਨੇ ਮੇਰੇ ਇਤਰਾਜ਼ ਨੂੰ ਮੰਨਦੇ ਹੋਏ ਮੇਰੀ ਵੋਟ ਜਿਹੜੀ ਆ ਬਿਨਾਂ ਸਾਈਨਾਂ ਦੇ ਕਾਸਟ ਕਰਵਾਈ ਹੈ।
ਵਕੀਲ ਸਾਹਿਬ, ਤੁਹਾਡੀ ਤਾਂ ਚਲੋ ਤੁਸੀਂ ਇਤਰਾਜ਼ ਜਤਾਇਆ ਤਾਂ ਹੋ ਗਿਆ, ਜਿਹੜੇ ਬਾਕੀ ਹੈ ਉਹਨਾਂ ਦਾ ਕੀ ਹੈ? ਮਤਲਬ ਜਿਹੜੇ ਹੋਰ ਵੋਟਰਸ ਨੇ, ਉਹਨਾਂ ਨੇ ਵੀ ਤਾਂ ਸੇਮ ਐਜ਼ it ਪਾਈਆਂ ਹੋਣੀਆਂ ਤੇ ਉਹਨਾਂ ਦੇ ਵੀ ਸਾਈਨ ਹੋਏ ਹੋਣੇ ਆ।
ਦੇਖੋ, ਇਹ ਤਾਂ ਐਡਮਿਨਿਸਟ੍ਰੇਸ਼ਨ ਨੇ ਡਿਸਾਈਡ ਕਰਨਾ। ਜੇ ਉਹਨਾਂ ਨੂੰ ਮੇਰਾ ਇਤਰਾਜ਼ ਵਾਜਬ ਨਾ ਲੱਗਦਾ ਤਾਂ ਮੈਨੂੰ ਵੋਟ ਕਾਸਟ ਨਾ ਕਰਨ ਦਿੰਦੇ। ਉਹਨਾਂ ਨੂੰ ਮੇਰਾ ਇਤਰਾਜ਼ ਵਾਜਬ ਲੱਗਾ, ਇਸ ਲਈ ਉਹਨਾਂ ਨੇ ਮੇਰੀ ਵੋਟ ਬਿਨਾਂ ਬੈਲਟ ਪੇਪਰ ਤੇ ਸਾਈਨ ਕਰਾਏ ਕਾਸਟ ਕਰਵਾਈ ਆ। ਇਹ ਡਿਸੀਜਨ ਐਡਮਿਨਿਸਟ੍ਰੇਸ਼ਨ ਦਾ। ਦੇਖੋ, ਅਸੀਂ ਹਮੇਸ਼ਾ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ, ਪਰ ਉਹਨਾਂ ਦੇ ਫੈਸਲੇ ਨੂੰ ਚੈਲੰਜ ਨਹੀਂ ਕਰ ਸਕਦੇ। ਹਾਈ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ ਇਹ ਜਿਹੜਾ ਵਾ ਇਲੈਕਸ਼ਨ ਹੋ ਰਿਹਾ ਵਾ ਤੇ ਹਾਈ ਕੋਰਟ ਇਹਦੇ ਤੇ ਦੇਖੂਗੀ ਵੀ ਕੀ ਸਹੀ ਹੋਇਆ, ਕੀ ਗਲਤ ਹੋਇਆ, ਕਿਆ ਇਹਨਾਂ ਨੇ ਐਸ ਪਰ ਨੋਰਮਸ ਕਰਾਏ ਕਿ ਨਹੀਂ ਕਰਾਏ, ਉਹ ਹਾਈ ਕੋਰਟ ਦਾ ਡਿਸੀਜਨ ਆ। ਪਰ ਮੇਰਾ ਇਹ ਮੰਨਣਾ ਵਾ ਕਿ ਇਹਦੇ ਨਾਲ ਆਈਡੈਂਟੀਟੀ ਡਿਸਕਲੋਜ਼ ਹੁੰਦੀ ਆ। ਬੈਲਟ ਪੇਪਰ ਤੇ ਸਾਈਨ ਤੁਸੀਂ ਵੋਟਰ ਸ਼ੀਟ ਤੇ ਸਾਈਨ ਕਰਾ ਸਕਦੇ ਹੋ ਕਿ, ਪਰ ਬੈਲਟ ਪੇਪਰ ਤੇ ਸਾਈਨ ਮੈਂ ਨਹੀਂ ਕਦੀ ਦੇਖੇ ਹੁੰਦੇ।
ਸੇਠੀ ਸਾਹਿਬ, ਤੁਸੀਂ ਬਹੁਤ ਸੀਨੀਅਰ ਮੈਂਬਰ ਹੋ, ਪਹਿਲਾਂ ਕਈ ਵਾਰ ਤੁਸੀਂ ਸਿਟੀ ਕਲੱਬ ਦੀਆਂ ਚੋਣਾਂ ਵੀ ਦੇਖ ਚੁੱਕੇ ਹੋ ਕਿ ਪਹਿਲਾਂ ਵੀ ਇਹੋ ਜਿਹੇ ਹੀ ਹਾਲਾਤ ਹੁੰਦੇ ਸੀ ਜੇ?
ਨਹੀਂ, ਐਤਕੀ ਤਾਂ ਇਹ ਹੈ ਨਾ ਵੀ ਜਿੱਦਾਂ ਜੋ ਇਹਨਾਂ ਦੀ ਮਨਮਰਜ਼ੀ ਹੈਗਾ। ਅਸੀਂ ਕਿਹਾ ਨੌ ਵੋਟਾਂ ਐਗਜ਼ੀਕਿਊਟਿਵ ਦੀਆਂ ਕਾਸਟ ਕਰਨੀਆਂ, ਕਹਿੰਦੇ ਨਹੀਂ ਜੀ ਇੱਕ ਕਰਨੀ। ਇਹਨਾਂ ਨੂੰ ਉਦਾਹਰਨ ਵੀ ਦਿੱਤੀ ਆ, ਜਲੰਧਰ ਜਿਮਖਾਨਾ ਲੈ ਲਓ, ਲੁਧਿਆਣਾ ਸਤਲੁਜ ਕਲੱਬ ਲੈ ਲਓ, ਅੰਮ੍ਰਿਤਸਰ ਕਲੱਬ ਲੈ ਲਓ, ਪ- ਚੰਡੀਗੜ੍ਹ ਕਲੱਬ ਲੈ ਲਓ, ਵੀ ਜੇ ਸਾਰੀਆਂ ਕਲੱਬਾਂ ਦੇ ਵਿੱਚ ਇਹ ਇਸ ਤਰੀਕੇ ਨਾਲ ਵੋਟ ਕਾਸਟ ਹੁੰਦੀ ਹੈ, ਕਿਤੇ ਇੱਥੇ ਕਿਉਂ ਹੁੰਦੀ? ਕੋਈ ਆਪਣੇ ਕੋਲ ਕਾਨੂੰਨ ਦੇ ਵਿੱਚ ਤਾਂ ਇਹ ਲਿਖਿਆ ਨਹੀਂ ਵੀ ਇੱਕ ਬੰਦਾ ਇੱਕ ਵੋਟ ਪਾਊਗਾ। ਇੱਕ ਬੰਦੇ ਨੇ ਤੇਰਾਂ ਬੰਦਿਆਂ ਨੂੰ ਚੁਣਨਾ ਵਾ, ਉਹ ਇਸ ਇਸ ਕਰਕੇ ਉਹਨੂੰ ਤੇਰਾਂ ਵੋਟਾਂ ਪਾਉਣ ਦਾ ਹੱਕ ਹੈਗਾ। ਲੇਕਿਨ ਇਹਨਾਂ ਨੇ ਆਪਣੀ ਧੱਕੇਸ਼ਾਹੀ ਕੀਤੀ ਹੈਗੀ ਆ, ਇੱਕ ਵੋਟ ਪਾਈ ਆ, ਸਾਨੂੰ ਉਹਦੇ ਤੇ ਵੀ ਇਤਰਾਜ਼ ਹੈਗਾ ਵਾ। ਲੇਕਿਨ ਸਰਕਾਰ ਨੇ ਸਾਡੀ ਨਹੀਂ ਸੁਣੀ ਹੈਗੀ। ਜਿੱਦਾਂ ਨਾਰੰਗ ਸਾਹਿਬ ਨੇ ਕਿਹਾ ਹੈਗਾ ਵੀ ਸਾਡੀ ਵੋਟ ਜਿਹੜੀ ਹੈਗੀ ਆ ਸੀਕ੍ਰੇਟ ਨਹੀਂ ਹੈਗੀ, ਇਹ ਵੋਟ ਨੂੰ ਕੋਈ ਵੀ ਦੇਖ ਸਕਦਾ ਹੈਗਾ। ਉਹ ਇਹ ਆਪਸੀ ਜਿਹੜੀ ਦੁਸ਼ਮਣੀ ਦਾ ਇੱਕ ਕਾਰਨ ਵੀ ਬਣ ਸਕਦਾ ਹੈਗਾ। ਇਸ ਕਰਕੇ ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈਗਾ। ਇਹੋ ਜਿਹੀ ਜਿਹੜੀ ਗਲਤੀ ਹੈਗੀ ਉਹ ਨਹੀਂ ਹੋਣੀ ਚਾਹੀਦੀ।
ਜਿਹੜੀ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਹ ਚੀਜ਼ ਪਸੰਦ ਨਹੀਂ ਆਈ, ਜੋ VOTING ਦਾ ਸਿਸਟਮ ਸੀ ਪਸੰਦ ਨਹੀਂ ਆਇਆ, ਇਹਦੇ ਅਕੋਰਡਿੰਗਲੀ ਤੁਸੀਂ ਹੁਣ ਅੱਗੇ ਕੀ ਵਿਚਾਰ ਬਣਾ ਰਹੇ ਹੋ?
ਬਸ ਕਰ ਕਰਨਾ ਵਾ ਮਰਾਏ।
ਅਸੀਂ ਤਾਂ ਸਰਕਾਰ ਨੂੰ ਇਹੀ ਕਹਾਂਗੇ, ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਉਹਦੇ ਉੱਤੇ ਕੰਮ ਕਰੋ ਔਰ ਜੋ ਰੂਲ ਐਂਡ ਰੈਗੂਲੇਸ਼ਨ ਕਹਿੰਦਾ ਹੈਗਾ ਆਪਣਾ ਕਲੱਬ ਦਾ, ਉਸ ਹਿਸਾਬ ਨਾਲ ਵੋਟਾਂ ਕਰਵਾਓ। ਆਪਣੇ ਰੂਲ ਐਂਡ ਰੈਗੂਲੇਸ਼ਨ ਇਸ ਕਰਕੇ ਬਣਾਏ ਜਾਂਦੇ ਹੈਗੇ ਆ, ਕਨਸਟੀਟਿਊਸ਼ਨ ਇਸ ਕਰਕੇ ਬਣਾਇਆ ਜਾਂਦਾ ਹੈਗਾ ਕਿ ਵੋਟ ਜਿਹੜੀ ਇਸ ਤਰੀਕੇ ਨਾਲ ਕਰਾਈ ਜਾਏ। ਸਵੇਰੇ ਅਸੀਂ ਇਹਨਾਂ ਨੂੰ ਲੈਟਰ ਵੀ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਸਾਨੂੰ ਲੈਟਰ ਲੈਟਰ ਲਈ ਨਹੀਂ ਵੀ ਐਸਡੀਐਮ ਸਾਹਿਬ ਆਉਂਦੇ ਆ ਫਿਰ ਲੈਂਦੇ ਹੈਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਐਸਡੀਐਮ ਸਾਹਿਬ ਤਾਂ ਇੱਥੇ ਨਹੀਂ ਆਏ ਹੈਗੇ, ਲੇਕਿਨ ਇਹਨਾਂ ਅਫਸਰਾਂ ਨੇ ਵੀ ਉਸ ਸਾਡੀ ਲੈਟਰ ਦੇ ਉੱਤੇ ਕੋਈ ਗੌਰ ਨਹੀਂ ਕੀਤਾ ਹੈਗਾ। ਉਹ ਸਾਨੂੰ ਇਹ 'ਤੇ ਗੁੱਸਾ ਵੀ ਹੈ।
ਤੇ ਜਿਹੜੇ ਹੁਣ ਬੈਲਟ ਬਾਕਸ ਵਗੈਰਾ ਪੈਕ ਹੋ ਗਏ ਨੇ, ਇਹਨਾਂ ਦਾ ਕੁਝ ਪਤਾ ਲੱਗਾ ਕਿੱਥੇ ਰਹਿਣਗੇ? ਫਗਵਾੜਾ ਰਹਿਣਗੇ ਜਾਂ ਹੋਰ ਕਿਤੇ ਇਹਨਾਂ ਨੂੰ ਰੱਖਿਆ ਜਾਵੇਗਾ?
ਇਹਨਾਂ ਨੇ ਹਜੇ ਸਾਨੂੰ ਦੱਸਿਆ ਨਹੀਂ ਹੈਗਾ, ਕਹਿੰਦੇ ਤੁਹਾਨੂੰ ਬੁਲਾਉਂਦੇ ਹੈਗੇ। ਇਹ ਜਦੋਂ ਸਾਨੂੰ ਬੁਲਾਣਗੇ, ਜੋ ਉਹਦੀ ਇਨਫੋਰਮੇਸ਼ਨ ਹੋਏਗੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ।
ਠੀਕ ਹੈ ਜੀ, ਧੰਨਵਾਦ।